ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਪੂਰੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਫਦ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਜਿੱਥੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਆਗੂ ਇਕੱਠੇ ਹੋਏ, ਉੱਥੇ ਹੀ ਯੂਥ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਿਆ। ਮੀਟਿੰਗ ਤੋਂ ਬਾਅਦ ਕੀਤਾ ਗਿਆ ਪੁਤਲਾ ਫੂਕ ਪ੍ਰਦਰਸ਼ਨ, ਜਿਸ ਵਿੱਚ ਪੰਜਾਬ ਸਰਕਾਰ ਦੇ ਧੱਕੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਦੇਖੋ ਕਿਵੇਂ ਦਾ ਰਿਹਾ ਪੂਰਾ ਮਾਹੌਲ। Punjabi Station ਲਈ ਅਮਰੀਕ ਸਿੰਘ ਦੀ ਰਿਪੋਰਟ।
ਆ ਤੁਸੀਂ ਦੇਖ ਰਹੇ ਆ ਜਿੰਨੀ ਵੱਡੀ ਗਿਣਤੀ ਵਿੱਚ ਲੋਕ ਆਏ ਆ, ਉਹ ਇਹੀ ਹੈ ਕਿ ਇਹ ਸਰਕਾਰ ਦੀ, ਕਿਉਂਕਿ ਮਜੀਠੀਆ ਸਾਹਿਬ ਇਹ ਸਰਕਾਰ ਦੇ ਵਿਰੁੱਧ ਬਹੁਤ ਬੇਬਾਕੀ ਨਾਲ ਸਦਾ ਬੋਲਦੇ ਸੀਗੇ। ਇਹ ਇੱਕ ਕਿਸਮ ਦੀ ਅ- ਅਣਐਲਾਨੀ ਐਮਰਜੈਂਸੀ ਇਸ ਸਰਕਾਰ ਵੱਲੋਂ ਆ। ਤੁਹਾਡੇ ਪੱਤਰਕਾਰ ਵੀ ਜੇ ਕੋਈ ਅ, ਗ- ਬੋਲਦਾ ਆ ਤੇ ਉਹਨੂੰ ਵੀ ਉੱਤੇ ਵੀ ਪਰਚੇ ਦਰਜ ਹੁੰਦੇ ਆ, ਜਿਹੜਾ ਰਾਜਨੀਤਿਕ ਬੰਦਾ ਬੋਲਦਾ ਉਹਦੇ ਤੇ ਵੀ ਪਰਚੇ ਦਰਜ ਹੁੰਦੇ ਆ। ਤੇ ਮਜੀਠੀਆ ਸਾਹਿਬ ਤਾਂ ਲੰਬੇ ਸਮੇਂ ਤੋਂ ਪਾਰਟੀ ਦੇ ਲਈ ਜਿੱਥੇ ਬਹੁਤ ਵਫਾਦਾਰ ਵਧੀਆ ਤਰ੍ਹਾਂ ਤਰੀਕੇ ਨਾਲ ਕੰਮ ਕਰਦੇ ਆ, ਉੱਥੇ ਇਸ ਟਾਈਮ ਦੇ ਵਿੱਚ ਜੇ ਕੋਈ ਪੰਜਾਬ ਦੇ ਵਿੱਚੋਂ ਬਹੁਤ ਨਿਧੜਕ ਹੋ ਕੇ ਇਸ ਸਰਕਾਰ ਦੇ ਵਿਰੁੱਧ ਬੋਲਦਾ, ਕਿਉਂਕਿ ਗੱਲ ਉਹ ਲੋਕਾਂ ਦੀ ਕਰਦੇ ਆ, ਆਮ ਲੋਕਾਂ ਦੀ ਕਰਦੇ ਆ, ਤੇ ਉਹ ਉਹਦੇ ਲਈ ਇਸ ਸਰਕਾਰ ਨੂੰ ਤਕਲੀਫ ਆ। ਉਹ ਤਕਲੀਫ ਦੇ ਕਾਰਨ ਮੇਰਾ ਖਿਆਲ ਆ ਕਿ ਇਹ ਤਾਂ ਇੱਕ ਸੰਜੀਵਨੀ ਬੂਟੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਮਿਲੀ ਆ ਕਿ ਅੱਜ ਲੋਕ ਜਿਹੜੇ ਆ ਇੰਨੀ ਵੱਡੀ ਗਿਣਤੀ ਵਿੱਚ ਇਸ ਸਰਕਾਰ ਦੇ ਵਿਰੁੱਧ ਹੋਏ ਆ। ਸਾਰੀ ਰਾਜਨੀਤਿਕ ਔਰ ਸਾਰੀ ਆਪੋਜੀਸ਼ਨ ਜਿਹੜੀ ਆ ਉਹ ਇਸ ਕਾਰੇ ਨੂੰ, ਕਿਉਂਕਿ ਇੱਕ ਲੇਡੀ ਦੇ ਨਾਲ, ਇੱਕ ਵੱਡੇ ਲੀਡਰ ਦੇ ਨਾਲ ਇੱਕ ਬਿਨਾਂ ਕੋਈ ਸਬੂਤਾਂ ਤੋਂ, ਬਿਨਾਂ ਕੋਈ ਗੱਲ ਤੋਂ ਇਹ ਪਰਚਾ ਦਰਜ ਕੀਤਾ ਗਿਆ।
ਦੇਖੋ ਜੀ, ਬਹੁਤ ਅਹ, ਮਾੜੀ ਗੱਲ ਏ ਜੋ ਕਿ ਉਹਨਾਂ ਦੇ ਤੜਕੇ ਚਾਰ ਵਜੇ ਪਰਚਾ ਦਿੱਤਾ ਗਿਆ, ਉਹ ਛੇ ਵਜੇ ਰੇਡ ਕੀਤਾ ਗਿਆ ਔਰ ਜੋ ਕਿ ਉਹ ਕਿਤੇ ਭੱਜਣ ਵਾਲੇ ਨਹੀਂ ਸੀ, ਕਿਉਂਕਿ ਪਾਸਪੋਰਟ ਤੇ ਪਹਿਲਾਂ ਹੀ ਕੋਰਟ ਦੇ ਮੁਤਾਬਕ ਉਹਨਾਂ ਦੇ ਕੋਲ ਕੋਰਟ 'ਚ ਪਿਆ ਹੋਇਆ ਹੈ। ਉਹ ਇਸ ਕਰਕੇ ਬੜਾ ਉਹਨਾਂ ਨੇ ਬੱਚਿਆਂ ਦੇ ਸਾਹਮਣੇ ਇਹ ਗਲਤ ਵਿਵਹਾਰ ਕੀਤਾ ਹੈ। ਔਰ ਜੋ ਕਿ ਉਹਨਾਂ ਨੇ ਪੰਜਾਬ ਦੀ ਆਵਾਜ਼ ਜੋ ਵੀ ਅੱਜ ਤੱਕ ਉਠਾਈ ਏ, ਇੱਕ ਵੀ ਆਵਾਜ਼ ਉਹਨਾਂ ਨੇ ਗਲਤ ਨਹੀਂ ਉਠਾਈ ਔਰ ਜੋ ਸੱਚਾਈ ਹੈ ਉਹ ਲੋਕਾਂ ਸਾਹਮਣੇ ਪੇਸ਼ ਕਰ ਰਹੇ ਹਨ। ਉਹ ਇਸ ਕਰਕੇ ਭਗਵੰਤ ਮਾਨ ਨੂੰ ਇਹ ਜਿਹੜੀ ਸੱਚਾਈ ਜਿਹੜੀ ਪਸੰਦ ਨਹੀਂ ਆਈ। ਉਹ ਸ਼੍ਰੋਮਣੀ ਅਕਾਲੀ ਦਲ 'ਚ ਇੱਕੋ ਗਿਣ ਧੜਕ ਜਰਨੈਲ ਏ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲ ਰਿਹਾ ਹੈ, ਉਹ ਇਸ ਕਰਕੇ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਚ- ਹੁੰਦਾ।
ਇਹ ਸਾਰਾ ਕੁਝ ਬਦਲੇ ਦੀ ਭਾਵਨਾ ਨਾਲ ਕੀਤਾ ਗਿਆ।
ਮਜੀਠੀਆ ਸਾਹਿਬ ਜਿਹੜੇ ਇਹਨਾਂ ਦੇ ਬਖੀਏ ਖੋਲ੍ਹਦੇ ਆ, ਜੋ ਇੱਕ ਨਾ ਨਸ਼ੇ ਦੀਆਂ ਗੱਲਾਂ ਜਾਂ ਵੱਡੇ ਵੱਡੇ ਇਹਨਾਂ ਦੇ ਮਿਨਿਸਟਰ, ਐਮਐਲਏ ਜੋ ਅੱਜ ਫਸੇ ਹੋਆ, ਜਿਹੜਾ ਉਹਨਾਂ ਨੂੰ ਨੰਗਾ ਕਰਦੇ ਆ, ਉਹਦੇ ਖਿਲਾਫ ਇੱਕ ਨਾ ਕਾਰਵਾਈ ਕੀਤੀ ਗਈ ਆ। ਇਹ ਨਹੀਂ ਕਿ ਨਾ ਬਹੁਤ ਵੱਡਾ ਕਿੰਨਾ ਸ਼ਹਿਰਾਂ ਦੇ ਵਿੱਚ ਜਿਹੜੇ ਪਲਾਟ ਅੱਜ ਕਿੰਨਾ ਅਖਬਾਰਾਂ ਦੇ ਵਿੱਚ ਦੇਖੋ, ਸਾਰਾ ਨੋਟੀਫਿਕੇਸ਼ਨ ਆ ਗਿਆ। ਉਹਨਾਂ ਨੂੰ ਸਾਰਿਆਂ ਨੂੰ ਪੈਸਿਆਂ ਨੂੰ ਚੱਟਾ ਕਰਨੇ ਦੀ ਆਪ ਕਿੰਨਾ ਕਮਾਈ ਕਰਨੀ ਆ। ਜੋ ਮਜੀਠੀਆ ਸਾਹਿਬ ਬੋਲਦੇ ਆ, ਉਹ ਕਿੰਨਾ ਦੁਆਰਾ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹਨਾਂ ਦੇ ਕਿੰਨਾ ਦਾ ਜਿਹੜੇ ਅਮ, ਪੜਦੇ ਆ, ਉਹ ਚੱਕਦੇ ਆ। ਮੈਂ ਸਮਝਦਾ ਕਿ ਜਿੱਦਾਂ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਦਾਂ ਜਲੀਲ ਕੀਤਾ ਗਿਆ, ਉਹਨਾਂ ਦੀ ਧਰਮ ਪਤਨੀ ਬੀਬੀ ਗੁਰਵਿੰਦਰ ਕੌਰ ਜੀ ਐਮਐਲਏ ਆ, ਉਹਨਾਂ ਦੇ ਬੱਚੇ, ਜਦੋਂ ਉਹਨਾਂ ਤੇ ਰੇਡ ਕੀਤਾ ਗਿਆ, ਉਹ ਜੋ ਰੇਡ ਕਰਨ ਦਾ ਢੰਗ ਆ, ਟੱਪ ਕੇ ਕਿੰਨਾ ਜਾ ਕੇ ਕਿੰਨਾ ਦਾ ਇੰਨੇ ਅਫਸਰ ਕਿੰਨਾ ਦਾ ਚਲੇ ਜਾਣੇ, ਫੇਰ ਉਹਨਾਂ ਦੀ ਗੱਲ ਨਾ ਸੁਣਨੀ। ਸੋ ਇਸ ਕਰਕੇ ਕਿੰਨਾ ਦਾ ਬਹੁਤ ਨਿੰਦਿਆਯੋਗ ਆ। ਅਸੀਂ
ਕੀ ਰਣਨੀਤੀ ਰਹੇਗੀ ਸ਼੍ਰੋਮਣੀ ਦਲ ਅਕਾਲੀ ਦਲ?
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚਟਾਨ ਵਾਂਗ ਖੜਾ ਮਜੀਠੀਆ ਸਾਹਿਬ ਦੇ ਮਗਰ। ਅੱਜ ਵੀ ਸਾਰੇ ਪੰਜਾਬ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੀ ਅਹ, ਗਿਣਤੀ ਦੇ ਵਿੱਚ ਸਾਰੇ ਵਰਕਰ ਇਕੱਠੇ ਹੋਏ ਆ। ਜੋ ਵੀ ਸਾਨੂੰ ਹਾਈ ਕਮਾਂਡ ਆਦੇਸ਼ ਕਰੂਗੀ, ਉਹ ਉਹਦੇ ਮੁਤਾਬਕ ਅਸੀਂ ਕਿੰਨਾ ਦਾ ਪ- ਪੱਕਾ ਪ੍ਰੋਗਰਾਮ ਲਾ ਕੇ ਜੋ ਵੀ ਮਰਜ਼ੀ ਸਾਨੂੰ ਕਰ ਕਿੰਨਾ ਚੁਕਾਉਣਾ ਪਵੇ, ਇਸ ਗੱਲ ਦਾ ਅਸੀਂ ਮਜੀਠੀਆ ਸਾਹਿਬ ਦੇ ਨਾਲ ਆ, ਹਮੇਸ਼ਾ ਨਾਲ ਰਵਾਂਗੇ ਔਰ ਧੱਕਾ ਬਿਲਕੁਲ ਨਹੀਂ ਹੋਊਗਾ, ਨਾ ਹੋਊਗਾ। ਇਹ ਤਮਾਮ ਪਹਿਲੀ ਦਫਾ ਆਏ ਆ। ਅਕਾਲੀ ਦਲ ਦਾ ਇੱਕ ਸੌ ਤਿੰਨ ਸਾਲਾ ਇਤਿਹਾਸ ਆ। ਅਕਾਲੀ ਦਲ ਅੰਦਰ ਤੋਂ ਨਹੀਂ ਡਰਦਾ, ਨਾ ਜੇਲ੍ਹਾਂ ਤੋਂ ਡਰਦਾ। ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜੇਲ੍ਹ ਕੱਟੀ ਇਸ ਪੰਜਾਬ ਨੇ ਔਰ ਕਿੰਨਾ ਦਾ ਅੱਜ ਵੀ ਕਿੰਨਾ ਜਿਹੜੇ ਵਰਕਰ ਆ, ਇਸ ਗੱਲ ਤੋਂ ਪਿੱਛੇ ਨਹੀਂ ਹਟ ਸਕਦੇ। ਅਸੀਂ ਕਿੰਨਾ ਸੱਚ ਦੇ ਨਾਲ ਕਿੰਨਾ ਖੜੇ ਆ, ਹਮੇਸ਼ਾ ਕਿੰਨਾ ਅਕਾਲੀ ਦਲ ਦੇ ਨਾਲ ਖੜੇ ਆ। ਬਹੁਤ ਬਹੁਤ ਧੰਨਵਾਦ।
ਕਿ ਸਾਡੇ ਜਰਨੈਲ, ਪੰਜਾਬ ਦੇ ਜਰਨੈਲ ਜਿਹੜੇ ਪੰਜਾਬ ਦੇ ਵਿੱਚ ਨੌਜਵਾਨਾਂ ਦੀਆਂ ਗੱਲਾਂ ਚੱਕ ਰਹੇ ਨੇ ਸਰਕਾਰ ਦੇ ਵਿਰੁੱਧ, ਨਸ਼ਿਆਂ ਦੀ ਗੱਲਾਂ ਚੱਕ ਰਹੇ ਸਰਕਾਰ ਦੇ ਵਿਰੁੱਧ, ਇਹ ਸਰਕਾਰ ਦੀ ਤੇ ਭਗਵੰਤ ਮਾਨ ਦੀ ਬੌਖਲਾਹਟ ਆ। ਕੇਜਰੀਵਾਲ ਪਹਿਲਾਂ ਖੁਦ ਮਾਫੀ ਮੰਗ ਕੇ ਰਿਟਨ ਦੇ ਵਿੱਚ ਕੋਰਟ ਦੇ ਵਿੱਚ ਗਿਆ ਤੇ ਹੁਣ ਉਹ ਪਰਚਿਆਂ ਵੱਲ ਤੁਰ ਪਿਆ। ਜਿਹੜੀ ਇਹ ਇਸ ਇਸ ਦਾ ਸਾਰਾ ਪੰਜਾਬ ਦੇ ਵਿੱਚ ਯੂਥ ਬਹੁਤ ਵਿਰੋਧ ਕਰ ਰਿਹਾ। ਯੂਥ ਨੂੰ ਜਦੋਂ ਵੀ ਪਾਰਟੀ ਹਾਈ ਕਮਾਂਡ ਜਾਂ ਫਿਰ ਕੋਈ ਵੀ ਕਾਲ ਕਰੂਗਾ, ਯੂਥ ਯੂਥ ਵੱਧ ਤੋਂ ਵੱਧ ਮੋਹਰੇ ਹੋ ਕੇ ਇਸ ਸਰਕਾਰ ਦਾ ਵਿਰੋਧ ਕਰੂਗਾ।